ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਵਿੱਚ ਬੇਹੱਦ ਗਰਮੀ ਸੀ, ਜਿਵੇਂ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੈ ਰਹੀ ਹੈ। ਲੰਘੇ ਕੱਲ ਵੀ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਸੰਤਾਲੀ ਡਿਗਰੀ ਦੇ ਕਰੀਬ-ਕਰੀਬ ਤਾਪਮਾਨ ਦਰਜ ਕੀਤਾ ਗਿਆ। ਗੰਗਾਨਗਰ ਇਸ ਵੇਲੇ ਭੱਠੀ ਵਾਂਗੂ ਤਪ ਰਿਹਾ ਤੇ ਪੰਜਾਬ ਦੇ ਕਈ ਜਿਹੜੇ ਜ਼ਿਲ੍ਹੇ ਆ ਉਹ ਇਸ ਵੇਲੇ ਬੇਹੱਦ ਗਰਮੀ ਦੀ ਮਾਰ ਦੇ ਵਿੱਚ ਆ। ਪੰਜਾਬ ਦੇ ਵਿੱਚ ਇਸ ਪੂਰੇ ਹਫ਼ਤੇ ਦੇ ਵਿੱਚ ਮੀਂਹ ਦੀ ਇੱਕ ਤਿੱਪ ਪੈਣ ਦੀ ਸੰਭਾਵਨਾ ਨਹੀਂ ਆ। ਮੀਂਹ, ਹਨੇਰੀ, ਝੱਖੜ ਝੁੱਲੇ ਦੀ ਕੋਈ ਆਸ ਨਹੀਂ ਆ, ਬਿਲਕੁਲ ਵੀ ਬੱਦਲਵਾਈ ਦੀ ਆਸ ਨਹੀਂ ਆ। ਬਾਕੀ ਵੇਹਨੇ ਕੀ ਬਣਦਾ, ਪਰ ਪੰਜਾਬ ਦੇ ਵਿੱਚ ਗਰਮੀ ਨੇ ਵੱਟ ਕੱਢੇ ਹੋਏ, ਜਿਵੇਂ ਕਿ ਅਸੀਂ ਕੱਲ੍ਹ ਵੀ ਗੱਲ ਕਹੀ ਸੀ। ਪੰਜਾਬ ਦੇ ਵਿੱਚ ਤੇਰਾਂ ਵਰਿਆਂ ਦਾ ਗਰਮੀ ਦਾ ਰਿਕਾਰਡ ਟੁੱਟ ਗਿਆ, ਬਿਜਲੀ ਦੀ ਮੰਗ ਦਾ ਵੀ ਰਿਕਾਰਡ ਟੁੱਟ ਗਿਆ। ਇਸ ਵੇਲੇ ਲੋਕ ਤਪ ਰਹੇ ਆ ਤੇ ਸੜਕਾਂ ਦੇ ਉੱਤੇ ਦਿਨ ਵੇਲੇ ਕਰਫਿਊ ਵਰਗੇ ਹਾਲਾਤ ਹੁੰਦੇ ਆ। ਅੱਗ ਦੇ ਵਿੱਚੋਂ ਨਿਕਲਣ ਵਾਲੀ ਗੱਲ ਹੁੰਦੀ ਜਿਹੜੇ ਦੋ ਪਹੀਆ ਵਾਹਨ ਦੇ ਉੱਤੇ ਜਾਂਦੇ ਆ। ਏਸੀ ਆ ਜਿਹੜੇ ਉਹ ਥੋੜ੍ਹੀ ਕੁ ਦੇਰ ਲਈ ਰਾਹਤ ਦਿੰਦੇ ਆ, ਪਰ ਏਸੀ ਦੇ ਮਗਰਲੇ ਪਾਸੇ ਜਾ ਕੇ ਦੇਖੀਏ ਤਾਂ ਪਤਾ ਲੱਗਦਾ ਵੀ ਵਾਤਾਵਰਨ ਦੇ ਵਿੱਚ ਤਪਸ਼ ਪੈਦਾ ਕਰਨ ਦੇ ਵਿੱਚ ਇਹਦਾ ਵੀ ਯੋਗਦਾਨ ਆ। ਹਰ ਗੱਡੀ ਵਿੱਚ ਏਸੀ ਆ, ਬਹੁ ਗਿਣਤੀ ਘਰਾਂ ਦੇ ਵਿੱਚ ਏਸੀ ਆ, ਦਰਖਤ ਓਨੇ ਨਹੀਂ ਜਿੰਨੇ ਹੁਣ ਏਸੀ ਆ, ਗੱਡੀਆਂ ਜਿੰਨੀਆਂ ਓਨੇ ਹੁਣ ਸਾਡੇ ਕੋਲ ਦਰਖਤ ਵੀ ਨਹੀਂ ਆ। ਸੋ ਭਾਈ ਜੇਕਰ ਹੈਗੇ ਤਾਂ ਸਫੈਦੇ ਆ, ਤੇ ਹਾਲਾਤ ਅੱਜ ਵਾਲੇ ਆਪਾਂ ਆਪੇ ਪੈਦਾ ਕੀਤੇ ਆ, ਕਿਸੇ ਨੇ ਜ਼ਬਰਦਸਤੀ ਸਾਡੇ ਉੱਤੇ ਮੜ੍ਹੇ ਨਹੀਂ ਆ। ਮਨੁੱਖ ਹੀ ਇਹਦਾ ਜ਼ਿੰਮੇਵਾਰ ਆ ਤੇ ਮਨੁੱਖ ਹੀ ਨਤੀਜੇ ਭੁਗਤੂਗਾ ਤੇ ਭੁਗਤ ਰਿਹਾ। ਜਿਹੜੀ ਪਹਿਲੀ ਵੱਡੀ ਖਬਰ ਆ ਉਹ ਬਹੁਤ ਦੁਖਦਾਈ ਆ। ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ, ਹਾਦਸਾਗ੍ਰਸਤ ਹੋਇਆ, ਸਭ ਨੇ ਇਹਦੇ ਬਾਰੇ ਪੜ੍ਹਿਆ। ਇਹਦੇ ਵਿੱਚ ਦੋ ਸੌ ਤੇ ਬਤਾਲੀ ਦੇ ਕਰੀਬ ਮੁਸਾਫਰ ਸੀ, ਜਿਹਦੇ ਵਿੱਚ ਦਸ ਜਣੇ ਕੈਬਨ ਕਰੂ ਮੈਂਬਰ ਸੀ, ਯਾਨੀ ਕਿ ਏਅਰ ਹੋਸਟਸ ਤੇ ਬਾਕੀ ਚਾਲਕ ਦਲ ਦੇ ਮੈਂਬਰ। ਦੋ ਇਹਦੇ ਵਿੱਚ ਪਾਇਲਟ ਸੀ, ਯਾਨੀ ਕਿ ਦਸ ਤੇ ਦੋ ਬਾਰਾਂ, ਤੇ ਬਾਕੀ ਸਾਰੀਆਂ ਸਵਾਰੀਆਂ ਸੀ। ਇਹਦੇ ਵਿੱਚ ਬਹੁਤੇ ਭਾਰਤੀ ਸੀ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਇੰਗਲੈਂਡ ਦੇ ਵਸਨੀਕ ਸੀ, ਫਿਰ ਇਹਦੇ ਵਿੱਚ ਪੁਰਤਗਾਲ ਦੇ ਵੀ ਸੀ, ਇਹਦੇ ਵਿੱਚ ਇੱਕ ਕੈਨੇਡੀਅਨ ਵੀ ਸੀ। ਮਤਲਬ ਇਹ ਜੀ ਕਿ ਇੱਕ ਤੋਂ ਬਿਨਾਂ ਸਾਰੇ ਵਿਚਾਰੇ ਮੁੱਕ ਗਏ ਆ। ਜ਼ਿੰਦਗੀ ਇਸ ਤਰੀਕੇ ਦੇ ਨਾਲ ਵੀ ਹੱਥ ਦੇ ਵਿੱਚੋਂ ਕਿਰ ਜਾਂਦੀ ਆ, ਜ਼ਿੰਦਗੀ ਇਸ ਮੋੜ ਦੇ ਉੱਤੇ ਲਿਆ ਕੇ ਖੜਾ ਕਰ ਦਿੰਦੀ ਆ। ਜ਼ਿੰਦਗੀ ਦੇ ਵਿੱਚ ਇੱਕ ਪਲ ਦੇ ਵਿੱਚ, ਦੋ ਮਿੰਟ ਦੇ ਵਿੱਚ ਆਹ ਕੁਝ ਵੀ ਵਾਪਰ ਜਾਂਦਾ ਕਿ ਜਿਹੜੇ ਲੋਕਾਂ ਨੇ ਆਪਣੇ ਚਿਹਰਿਆਂ ਦੀਆਂ, ਆਪਣੇ ਪਰਿਵਾਰਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਹੋਣ ਕਿ ਅਸੀਂ ਉਡਾਨ ਭਰਨ ਲੱਗੇ ਹਾਂ, ਅਸੀਂ ਇਸ ਵੇਲੇ ਬੋਰਡਿੰਗ ਕਰਾ ਚੁੱਕੇ ਹਾਂ, ਅਸੀਂ ਅੱਜ ਇੰਗਲੈਂਡ ਵੱਲ ਜਾ ਰਹੇ ਹਾਂ, ਕੁਝ ਘੰਟਿਆਂ ਤੱਕ ਇੰਗਲੈਂਡ ਪਹੁੰਚ ਜਾਵਾਂਗੇ, ਜਿਨ੍ਹਾਂ ਨੇ ਆਪਦੇ ਸੋਹਣੇ ਚਿਹਰਿਆਂ ਨਾਲ ਇਹ ਫੋਟੋਆਂ ਪਾਈਆਂ, ਕੁਝ ਮਿੰਟਾਂ ਬਾਅਦ ਉਹਨਾਂ ਦੇ ਚਿਹਰੇ ਬੇਪਛਾਣ ਹੋ ਗਏ ਤੇ ਹੁਣ ਡੀ ਐਨ ਏ ਟੈਸਟ ਕਰਕੇ ਪਤਾ ਲੱਗਣਾ ਕਿ ਇਹ ਕਿਹਨਾਂ ਦੇ ਪਰਿਵਾਰਕ ਮੈਂਬਰ ਆ। ਚਿਹਰੇ ਪਛਾਣੇ ਨਹੀਂ ਜਾਂਦੇ। ਮੈਂ ਤਾਂ ਅਸਲ ਦੇ ਵਿੱਚ ਸੱਚੀ ਗੱਲ ਆ ਡਰ ਗਿਆ ਜਿਸ ਤਰੀਕੇ ਨਾਲ ਮੈਂ ਚਿਹਰੇ ਵੇਖੇ। ਸਟ੍ਰੈਚਰ ਦੇ ਉੱਤੇ ਪਾ ਕੇ ਕੁਝ ਕੁ ਲੋਕਾਂ ਨੂੰ ਲਿਜਾ ਰਹੇ ਆ ਡਾਕਟਰ ਜਾਂ ਜਿਹੜਾ ਬਾਕੀ ਸਟਾਫ ਆ, ਉਹ ਬਿਲਕੁਲ ਕਾਲੇ ਹੋਏ ਪਏ ਆ, ਪਤਾ ਹੀ ਨਹੀਂ ਲੱਗਦਾ ਇਹ ਕੌਣ ਆ। ਉਹ ਝੁਲਸ ਗਏ ਆ, ਉਹ ਖਤਮ ਹੋ ਗਏ ਆ, ਚਿਹਰੇ ਮੁੱਕ ਗਏ ਆ, ਚਿਹਰਿਆਂ ਦੀ ਪਛਾਣ ਖਤਮ ਹੋ ਗਈ ਆ। ਇਹ ਵੀ ਕੁਦਰਤ ਦਾ ਕਹਿਰ ਆ।
ਇਹਦੇ ਪਿੱਛੇ ਕੌਣ ਜ਼ਿੰਮੇਵਾਰ ਆ? ਹੁਣ ਇਹਦੀਆਂ ਕਰੀ ਚੱਲੋ ਪੜਤਾਲਾਂ। ਸਿਵਲ ਐਵੀਏਸ਼ਨ ਡਿਪਾਰਟਮੈਂਟ ਕੀ ਕਰੂਗਾ, ਬਾਕੀ ਜਿਹੜੀਆਂ ਏਜੰਸੀਆਂ ਕੀ ਕਰਨਗੀਆਂ, ਸਾਨੂੰ ਨਹੀਂ ਪਤਾ। ਇਹਦੇ ਵਿੱਚੋਂ ਕੀ ਨਿਕਲ ਕੇ ਆਉਣੀ ਸੱਚਾਈ ਪਤਾ ਨਹੀਂ, ਪਰ ਕਿਉਂਕਿ ਜਹਾਜ਼ air india ਦਾ ਤੇ air india ਚੰਗੀਆਂ ਖਬਰਾਂ ਕਰਕੇ ਘੱਟ ਹੀ ਕਦੇ ਚਰਚਾ ਦੇ ਵਿੱਚ ਆਈ ਹੈ ਤੇ ਇਹੋ ਜਿਹੀਆਂ ਖਬਰਾਂ ਹੀ ਆਉਂਦੀਆਂ ਹੁੰਦੀਆਂ, ਕਦੇ ਭਾਈ ਜਹਾਜ਼ 'ਚ ਫਲਾਣਾ ਨੁਕਸ ਪੈ ਗਿਆ, ਕਦੇ ਇਹ ਲੇਟ ਹੋ ਗਈ, ਕਦੇ ਫਲਾਂ ਹੋ ਗਿਆ, ਕਦੇ ਢੀਂਗ ਹੋ ਗਿਆ। ਪਤਾ ਨਹੀਂ ਜੇਕਰ ਸਹੀ ਪੜਤਾਲ ਹੋਈ ਤਾਂ ਇਹਦੇ ਵਿੱਚੋਂ ਵੀ ਕੁਝ ਨਾ ਕੁਝ ਨਿਕਲਿਆ ਆਵੇ। ਪਰ air india ਨੇ ਕਿਹਾ ਜੀ ਕਿ ਅਸੀਂ ਵਿਛੜਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਇੱਕ ਇੱਕ ਕਰੋੜ ਰੁਪਈਆ ਦੇਣ ਦਾ ਐਲਾਨ ਕਰਦੇ ਹਾਂ ਤੇ ਜਿਹੜੇ ਜ਼ਖਮੀ ਆ ਉਹਨਾਂ ਦਾ ਅਸੀਂ ਮੁਫਤ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਇਲਾਜ ਕਰਾਵਾਂਗੇ ਮੁਫਤ ਦੇ ਵਿੱਚ। ਜ਼ਖਮੀ ਤਾਂ ਹੈ ਹੀ ਬਹੁਤ ਥੋੜ੍ਹੇ ਆ। ਇੱਕ ਉਹ ਆ ਜਿਹੜਾ ਕਿ ਰਮੇਸ਼ ਕੁਮਾਰ ਵਿਸ਼ਵਾਸ ਆ, ਜਿਹੜਾ ਕਿ ਇੰਗਲੈਂਡ ਦੇ ਵੱਲ ਜਾ ਰਿਹਾ ਸੀ ਆਪਣੇ ਭਰਾ ਦੇ ਸਮੇਤ, ਇੱਕੋ ਜਣਾ ਤਾਂ ਬਚਿਆ ਇਹਦੇ ਵਿੱਚ। ਜਾਂ ਫਿਰ ਉਹ ਆ ਜਿਹੜੀ ਬਿਲਡਿੰਗ ਦੇ ਵਿੱਚ ਇਹ ਜਹਾਜ਼ ਜਾ ਕੇ ਵੱਜਿਆ, ਉਹਦੇ ਵਿੱਚ ਜਿਹੜੇ ਡਾਕਟਰ ਸੀਗੇ ਜਿਹੜੇ ਕਿ ਉਸ ਵੇਲੇ ਲੰਚ ਕਰ ਰਹੇ ਸੀ, ਕਿਉਂਕਿ ਇੱਕ ਵੱਜ ਕੇ ਤੇ ਚਾਲੀ ਮਿੰਟ ਦੇ ਉੱਤੇ ਹਾਦਸਾ ਵਾਪਰਿਆ ਦੁਪਹਿਰੇ, ਉਹਨਾਂ ਦੇ ਵਿੱਚੋਂ ਕਈ ਡਾਕਟਰ ਜ਼ਖਮੀ ਆ। air india ਭਾਵੇਂ ਵੀਹ ਕਰੋੜ ਦੇ ਦੇਵੇ ਤੇ ਭਾਵੇਂ ਸੌ ਸੌ ਕਰੋੜ ਰੁਪਈਆ ਇੱਕ ਜਣੇ ਦੇ ਪਰਿਵਾਰ ਨੂੰ ਦੇ ਦੇਵੇ, ਇਹ ਬੰਦੇ ਮੁੜ ਕੇ ਵਾਪਸ ਨਹੀਂ ਆਉਣੇ। ਤੇ air india ਵੀਹ ਸੌ ਬਾਈ ਦੇ ਵਿੱਚ ਸਰਕਾਰ ਦੇ ਵੱਲੋਂ ਟਾਟਾ ਗਰੁੱਪ ਦੇ ਨਾਂ ਦੇ ਉੱਤੇ ਤਬਦੀਲ ਕੀਤੀ ਗਈ ਸੀ, ਟਰਾਂਸਫਰ ਕਰ ਦਿੱਤੀ ਗਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਦਾ air india ਦਾ ਇਹ ਸਭ ਤੋਂ ਵੱਡਾ ਹਾਦਸਾ। ਇੰਗਲੈਂਡ ਦੇ ਵੱਲ ਉਡਾਣ ਜਾਂਦੀ ਹੋਵੇ ਤੇ ਇਸ ਰੂਪ ਦੇ ਵਿੱਚ ਖਬਰ ਸਾਹਮਣੇ ਆ ਜੇ ਤੇ ਉਹਦੇ ਵਿਚਲੀਆਂ ਕਹਾਣੀਆਂ ਕਈ ਹੋਰ ਸਮਝਣ ਵਾਲੀਆਂ। ਇੱਕ ਮੁੰਡਾ, ਮੇਰਾ ਖਿਆਲ ਉਹਦਾ ਨਾਂ ਅਨਿਲ ਵਤਸਾ ਜਾਂ ਕੁਛ, ਮੇਰੇ ਚੇਤੇ ਦੇ ਵਿੱਚੋਂ ਨਾਂ ਨਾ ਵਿਸਰਦਾ ਹੋਵੇ, ਪਰ ਉਹਦੇ ਪਿਛਲੇ ਪਾਸੇ ਸ਼ਬਦ ਆ ਜਿਹੜਾ ਵਤਸਾ, ਉਹਨੇ ਇੱਕ ਚੈਨਲ ਦੇ ਉੱਤੇ ਆ ਕੇ ਗੱਲ ਕਹੀ ਆ, ਕਹਿੰਦਾ ਜੀ ਅਸਲ ਦੇ ਵਿੱਚ ਮੈਂ ਦਿੱਲੀ ਤੋਂ ਅਹਿਮਦਾਬਾਦ ਤੱਕ ਇਸੇ ਜਹਾਜ਼ ਦੇ ਵਿੱਚ ਸਾਂ, ਮੇਰਾ ਬਾਪ ਤੇ ਇੱਕ ਹੋਰ ਰਿਸ਼ਤੇਦਾਰ, ਅਸੀਂ ਤਿੰਨਾਂ ਨੇ ਸਫ਼ਰ ਕੀਤਾ। ਅਸੀਂ ਅਹਿਮਦਾਬਾਦ ਉਤਰ ਜਾਣਾ ਸੀ, ਇਸ ਜਹਾਜ਼ ਨੇ ਅੱਗੇ ਉਡਾਣ ਭਰਨੀ ਸੀ, ਪਰ ਇਹ ਜਹਾਜ਼ ਦਿੱਲੀ ਤੋਂ ਲੈ ਕੇ ਅਹਿਮਦਾਬਾਦ ਤੱਕ ਵੀ ਬਿਲਕੁਲ ਸਹੀ ਨਹੀਂ ਸੀ। ਇਹਦੇ ਵਿੱਚੋਂ ਕਈ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਸੀ, ਅਜੀਬੋ ਗਰੀਬ ਜਿਹਾ ਵਿੱਚ ਮਾਹੌਲ ਸੀ। ਮਤਲਬ ਇਹ ਹੈ ਜੀ ਕਿ ਜਹਾਜ਼ ਦੇ ਵਿੱਚ, air india ਦੇ ਜਹਾਜ਼ਾਂ ਵਿੱਚ ਅਕਸਰ ਹੀ ਕੁਝ ਠੀਕ ਨਹੀਂ ਹੁੰਦਾ, ਸਾਰਾ ਕੁਝ ਤਾਂ ਠੀਕ ਹੁੰਦਾ ਹੀ ਨਹੀਂ, ਤੇ ਸ਼ਾਇਦ ਇਹਦੇ ਵਿੱਚ ਕੁਝ ਨਾ ਠੀਕ ਹੋਇਆ ਹੋਵੇ ਤੇ ਵਿਚਾਰੇ ਬੇਕਸੂਰ ਲੋਕਾਂ ਦੀ ਮੌਤ ਹੋ ਗਈ ਹੋਵੇ। ਅਗਲੀ ਗੱਲ ਇਹ ਹੈ ਜੀ ਕਿ ਜਿਹੜਾ ਵਿਅਕਤੀ ਬਚਿਆ ਚਾਲੀ ਸਾਲ ਦਾ, ਜਿਹੜਾ ਕਿ ਇੱਥੇ ਆਪਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਵਾਸਤੇ ਆਇਆ ਸੀ, ਤੇ ਉਹਦੀ ਗੱਲ ਸੁਣ ਕੇ ਤੇ ਇਉਂ ਲੱਗਦਾ ਵੀ ਭਾਈ ਕੁਦਰਤ ਇੱਕ ਬੰਦੇ ਨੂੰ ਕਿਸ ਤਰੀਕੇ ਨਾਲ ਬਚਾ ਲੈਂਦੀ ਆ, ਰੱਖ ਲੈਂਦੀ ਆ। ਉਹਨੇ ਗੱਲ ਕਹੀ ਆ ਵੀ ਇਹ ਤੀਹ ਸੈਕਿੰਡ ਦੇ ਵਿੱਚ ਸਾਰਾ ਕੁਝ ਵਾਪਰਿਆ ਤੇ ਜਦੋਂ ਤੱਕ ਮੈਨੂੰ ਹੋਸ਼ ਆਈ ਆ ਤੇ ਉਸ ਵੇਲੇ ਤੱਕ ਆਲੇ ਦੁਆਲੇ ਲਾਸ਼ਾਂ ਹੀ ਲਾਸ਼ਾਂ ਸੀ, ਉਸ ਵੇਲੇ ਜਹਾਜ਼ ਦੇ ਟੁਕੜੇ ਖਿਲਰੇ ਪਏ ਸੀ। ਮੈਨੂੰ ਉਸ ਵੇਲੇ ਚੱਕ ਕੇ ਐਂਬੂਲੈਂਸ ਦੇ ਵਿੱਚ ਜਦੋਂ ਪਾਇਆ ਗਿਆ, ਮੈਨੂੰ ਤਾਂ ਉਦੋਂ ਹੋਸ਼ ਆਈ ਆ।
ਪਰ ਖਬਰਾਂ ਇਹ ਵੀ ਆਈਆਂ ਕਿ ਉਹਨੇ ਐਮਰਜੈਂਸੀ ਤਾਕੀ ਦੇ ਵਿੱਚੋਂ ਛਾਲ ਮਾਰਤੀ। ਚਲੋ ਉਹਦੀ ਜ਼ਿੰਦਗੀ ਬਚ ਗਈ, ਉਹ ਬਚਿਆ ਰਵੇ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਕਾਮਨਾ ਕਰਦੇ ਆ। ਪਰ ਤੁਸੀਂ ਇਹ ਦੇਖੋ ਵੀ ਉਹਦਾ ਵੀ ਭਰਾ ਚਲਾ ਗਿਆ। ਉਹਦਾ ਭਰਾ ਜਿਹੜਾ ਨਾਲ ਸੀ ਉਹਦੇ ਸਫ਼ਰ ਕਰ ਰਿਹਾ, ਇੰਗਲੈਂਡ ਵੱਲ ਜਾ ਰਿਹਾ, ਉਹ ਵੀ ਜਹਾਨੋਂ ਤੁਰ ਗਿਆ। ਛੇ ਸੌ ਤੇ ਕੁਝ ਫੁੱਟ ਦੀ ਉਚਾਈ ਦੇ ਉੱਤੇ ਜਹਾਜ਼ ਸੀ। ਜਦੋਂ ਛੇ ਸੌ ਸੱਤ ਸੌ ਫੁੱਟ ਦੀ ਉਚਾਈ ਦੇ ਉੱਤੇ ਜਹਾਜ਼ ਹੁੰਦਾ, ਆਮ ਤੌਰ ਦੇ ਉੱਤੇ ਉਦੋਂ ਨੈਟਵਰਕ ਕੰਮ ਕਰਦਾ ਹੁੰਦਾ। ਹੋ ਸਕਦਾ ਭਾਈ ਕਿਸੇ ਨੇ ਮੋਬਾਈਲ ਦੇ ਉੱਤੇ ਸੁਨੇਹਾ ਵੀ ਭੇਜਿਆ ਹੋਵੇ ਕਿ ਜੀ ਅਸੀਂ ਬਿਲਕੁਲ ਠੀਕ ਜਾ ਰਹੇ ਹਾਂ, ਜਹਾਜ਼ ਉੱਡ ਪਿਆ, ਜਹਾਜ਼ ਇੰਨਾ ਕੁ ਉੱਚਾ ਹੋ ਗਿਆ, ਸ਼ਾਇਦ ਕੋਈ ਲਾਈਵ ਵੀ ਹੋਇਆ ਹੋਵੇ। ਪਰ ਤੁਸੀਂ ਦੇਖੋ ਵੀ ਉਸ ਤੋਂ ਬਾਅਦ ਕੀ ਕੁਝ ਵਾਪਰ ਗਿਆ। ਇਸੇ ਜਹਾਜ਼ ਦੇ ਵਿੱਚ ਵਿਜੇ ਰੂਪਾਣੀ ਸਾਹਿਬ ਵੀ ਸੀ, ਜਿਹੜੇ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਆ, ਪੰਜਾਬ ਦੇ ਇੰਚਾਰਜ ਪਿਛਲੇ ਤਿੰਨ ਵਰ੍ਹਿਆਂ ਤੋਂ। ਤਿੰਨ ਦਿਨ ਪਹਿਲਾਂ ਉਹਨਾਂ ਨੇ ਲੁਧਿਆਣਾ ਪੱਛਮੀ ਦੇ ਵਿੱਚ ਪ੍ਰਚਾਰ ਕੀਤਾ। ਪਤਨੀ ਨੂੰ ਲੈਣ ਵਾਸਤੇ ਇੰਗਲੈਂਡ ਵੱਲ ਜਾ ਰਹੇ ਆ। ਉਹ ਪਿਛਲੇ ਕਈ ਮਹੀਨਿਆਂ ਤੋਂ ਇੰਗਲੈਂਡ ਦੇ ਵਿੱਚ ਆ ਤੇ ਭਾਈ ਆਹ ਕੁਝ ਵਾਪਰ ਗਿਆ। ਯਾਨੀ ਕਿ ਜਦੋਂ ਇਹੋ ਜਿਹਾ ਕੁਝ ਵਾਪਰਦਾ ਉਦੋਂ ਦੁੱਖ ਹੁੰਦਾ ਵੀ ਭਾਈ ਸਾਡੇ ਹੀ ਭੈਣਾਂ ਵੀਰਾਂ ਸਾਰੇ, ਕੋਈ ਵੀ ਹੋਵੇ, ਕਿਸੇ ਵੀ ਸੂਬੇ ਦਾ ਹੋਵੇ, ਕਿਸੇ ਵੀ ਦੇਸ਼ ਦਾ ਹੋਵੇ, ਜਦੋਂ ਇਹੋ ਜਿਹਾ ਕੁਝ ਹੋਵੇ, ਮਰਨਾ ਸਭ ਨੇ ਆ, ਪਰ ਇੱਕ ਹਾਦਸੇ ਦੇ ਵਿੱਚ ਦੋ ਸੌ ਇਕਤਾਲੀ ਲੋਕ ਮਾਰੇ ਜਾਣ ਤੇ ਸੱਚੀ ਮੁੱਚੀ ਕਾਲਜਾ ਮੂੰਹ ਨੂੰ ਆਉਂਦਾ ਵੀ ਯਾਰ ਆਹ ਬਣ ਕੀ ਗਿਆ। ਪਹਿਲਾਂ ਕੁਝ ਕੁ ਰਿਪੋਰਟਾਂ ਨੇ ਵੀ ਜਿਵੇਂ ਕਿ ਮਣੀਪੁਰ ਦੀ ਇੱਕ ਕੁੜੀ ਆ ਜਿਹੜੀ ਕਿ ਇਸ ਜਹਾਜ਼ ਦੇ ਵਿੱਚ ਏਅਰ ਹੋਸਟਸ ਆ, ਉਹਨੇ ਆਪਣੀ ਵੱਡੀ ਭੈਣ ਨੂੰ ਇੱਕ ਮੈਸੇਜ ਪਾਇਆ। ਇਹ ਤਿੰਨ ਭੈਣਾਂ, ਉਹਨੇ ਵੱਡੀ ਭੈਣ ਨੂੰ ਮੈਸੇਜ ਪਾਇਆ ਉਡਾਣ ਭਰਨ ਤੋਂ ਪਹਿਲਾਂ ਕਿ ਮੈਂ ਅੱਜ ਇੰਗਲੈਂਡ ਜਾ ਰਹੀ ਹਾਂ, ਮੇਰੀ ਡਿਊਟੀ ਇਸ ਫਲਾਈਟ ਦੇ ਵਿੱਚ ਆ, ਹੋ ਸਕਦਾ ਕੁਝ ਘੰਟੇ ਆਪਣੀ ਗੱਲ ਨਾ ਹੋਵੇ, ਬਾਅਦ ਦੇ ਵਿੱਚ ਗੱਲ ਕਰਦੇ, ਬਾਅਦ ਦੇ ਵਿੱਚ ਕਦੇ ਗੱਲ ਹੋਣੀ ਨਹੀਂ। ਇਹੋ ਜਿਹੀਆਂ ਗੱਲਾਂ ਵੀ ਆ। ਇੱਕ ਔਰਤ ਨੇ ਵਿਜੇ ਰੂਪਾਣੀ ਦੇ ਮੂਹਰੇ ਜਿਹਦੀ ਸੀਟ ਆ, ਉਹਨੇ ਇੱਕ ਸੈਲਫੀ ਲਈ ਆ, ਉਹਨੇ ਸੈਲਫੀ ਲਈ, ਉਹਦਾ ਆਪਣਾ ਵੀ ਚਿਹਰਾ ਮਾਸਕ ਨਾਲ ਢੱਕਿਆ ਨਜ਼ਰ ਆਉਂਦਾ ਤੇ ਪਿਛਲੇ ਪਾਸੇ ਵਿਜੇ ਰੂਪਾਣੀ ਹੋਰੀ ਵੀ ਆ ਰਹੇ ਨਜ਼ਰ। ਨਾ ਉਹ ਔਰਤ ਬਚੀ, ਨਾ ਉਹ ਵਿਜੇ ਰੂਪਾਣੀ ਹੋਰੀ ਬਚੇ। ਇਹ ਹਾਦਸੇ ਕਿਉਂ ਵਾਪਰਦੇ ਆ ਤੇ air india ਦੇ ਨਾਲ ਐਡਾ ਵੱਡਾ ਹਾਦਸਾ ਕਿਉਂ ਵਾਪਰਿਆ, ਇਹਦੀ ਪੜਤਾਲ ਦੀ ਲੋੜ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ, ਫਿਰ ਕਰਾਂਗੇ ਟਿੱਪਣੀ। ਰਤਨ ਟਾਟਾ ਤੇ ਟਾਟਾ ਗਰੁੱਪ ਨੇ ਅੱਠ ਅਕਤੂਬਰ ਵੀਹ ਸੌ ਇੱਕੀ ਨੂੰ air india, ਇਸ ਦੀ ਸਹਾਇਕ ਕੰਪਨੀ air india express ਤੇ ground handling company A I S A T S ਦੇ ਵਿੱਚ ਪੰਜਾਹ ਪਰਸੈਂਟ ਹਿੱਸੇਦਾਰੀ ਅਠਾਰਾਂ ਹਜ਼ਾਰ ਕਰੋੜ ਰੁਪਏ ਦੇ ਵਿੱਚ, ਲਗਭਗ ਯੂ ਐਸ ਦੇ ਦੋ ਪੁਆਇੰਟ ਚਾਰ ਬਿਲੀਅਨ ਦੇ ਵਿੱਚ ਖਰੀਦੀ ਸੀ। ਇਸ ਸੌਦੇ ਦੇ ਵਿੱਚ ਟਾਟਾ ਨੇ ਉਦੋਂ ਸਤਾਈ ਸੌ ਕਰੋੜ ਰੁਪਈਆ ਨਕਦ ਅਦਾ ਕੀਤਾ ਤੇ ਪੰਦਰਾਂ ਹਜ਼ਾਰ ਤਿੰਨ ਸੌ ਕਰੋੜ ਰੁਪਈਏ ਦਾ ਕਰਜ਼ਾ ਸਿਰ ਤੇ ਲੈ ਲਿਆ। ਸਤਾਈ ਜਨਵਰੀ ਵੀਹ ਸੌ ਬਾਈ ਨੂੰ air india ਦੀ ਮਾਲਕੀ ਅਧਿਕਾਰਤ ਤੌਰ ਤੇ ਟਾਟਾ ਨੂੰ ਤਬਦੀਲ ਕਰ ਦਿੱਤੀ ਗਈ, ਜਿਸ ਨਾਲ ਉਣਹੱਤਰ ਸਾਲਾਂ ਬਾਅਦ ਆਪਣੇ ਮੂਲ ਸੰਸਥਾਪਕ ਸਮੂਹ ਦੇ ਵਿੱਚ ਇਹ ਏਅਰਲਾਈਨ ਵਾਪਸ ਆ ਗਈ। ਫਿਰ ਟਾਟਾ ਗਰੁੱਪ ਨੇ ਚਾਰ ਸੌ ਸੱਤਰ ਜਹਾਜ਼ਾਂ ਦਾ ਆਰਡਰ ਦੇ ਕੇ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਕਰਕੇ air india ਨੂੰ ਵੱਡੇ ਪੱਧਰ ਤੇ ਮਜ਼ਬੂਤ ਕਰਨ ਦੇ ਲਈ ਯੋਜਨਾ ਸ਼ੁਰੂ ਕੀਤੀ। ਪਰ ਜਿਸ ਤਰੀਕੇ ਦੇ ਨਾਲ ਇਹਦੇ ਲਗਾਤਾਰ ਹਾਦਸੇ ਦਰ ਹਾਦਸੇ ਵਾਪਰ ਰਹੇ ਆ ਤੇ ਜਿਸ ਤਰੀਕੇ ਦੇ ਨਾਲ ਲੰਘੇ ਕੱਲ੍ਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਟਾਟਾ ਦੇ ਸ਼ੇਅਰ ਵੀ ਇੱਕਦਮ ਧੜੰਮ ਕਰਕੇ ਡਿੱਗੇ। ਉਸ ਤੋਂ ਬਾਅਦ ਜਿਹੜੀ ਬੋਇੰਗ ਕੰਪਨੀ ਆ ਤੇ ਉਹਦੇ ਨਾਲ ਸੰਬੰਧਿਤ ਵੀ ਬਹੁਤ ਸਾਰੇ ਸਵਾਲ ਖੜੇ ਹੋਏ ਤੇ ਭਾਰਤ ਵਰਗੇ ਦੇਸ਼ ਦੇ ਵਿੱਚ ਇਕਲੌਤੀ ਇੰਟਰਨੈਸ਼ਨਲ ਏਅਰਲਾਈਨ ਦਾ ਇੰਨਾ ਬੁਰਾ ਹਾਲ ਕਿਉਂ ਆ, ਇਹਦੇ ਬਾਬਤ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਨੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ ਹਰ ਬੰਦੇ ਦੀ ਜ਼ਿੰਦਗੀ ਬਹੁਤ ਮੁੱਲਵਾਨ ਆ, ਹਰ ਬੰਦਾ ਆਪਣੇ ਪਰਿਵਾਰ ਦੇ ਲਈ ਬਹੁਤ ਹੀ ਕੀਮਤੀ ਆ। ਚਲੋ ਜੇਕਰ ਕੋਈ ਵੱਡਾ ਨਾਂ ਹੁੰਦਾ, ਆਪਾਂ ਉਸ ਨਾਂ ਦਾ ਜ਼ਿਕਰ ਵੱਧ ਕਰਦੇ ਹੁੰਦੇ ਕਿਉਂਕਿ ਉਹਨੂੰ ਸਾਰੇ ਪਛਾਣਦੇ ਹੁੰਦੇ ਆ। ਪਰ ਗੱਲ ਇਹ ਜੀ ਕਿ ਹਰ ਬੰਦਾ ਆਪਣੇ ਪਰਿਵਾਰ ਦੇ ਲਈ ਬਹੁਤ ਮੁੱਲਵਾਨ ਆ, ਹਰ ਬੰਦੇ ਦਾ ਆਪੋ ਆਪਣਾ ਯੋਗਦਾਨ ਆ। ਪਰ ਜਦੋਂ ਜਹਾਜ਼ ਹਾਦਸੇ ਇਸ ਰੂਪ ਦੇ ਵਿੱਚ ਵਾਪਰਨ, ਉਦੋਂ ਫਿਰ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ, ਜਿਵੇਂ ਕਿ ਹੁਣ ਵੀ ਹੋ ਰਹੇ ਆ। ਅਗਲੀ ਗੱਲ ਇਹ ਹੈ ਜੀ ਕਿ ਇੱਕ ਨਾ ਮੇ ਡੇ ਹੁੰਦਾ, ਜਿਹਨੂੰ ਕਦੇ ਮੇ ਡੇ ਕਹਿੰਦੇ, ਵੀ ਜਦੋਂ ਕੋਈ ਬਹੁਤ ਹੰਗਾਮੀ ਸਥਿਤੀ ਹੋਵੇ। ਇਸ ਜਹਾਜ਼ ਦੇ ਪਾਇਲਟ ਨੇ ਉਹ ਦੋ ਤਿੰਨ ਵਾਰ ਮੇ ਡੇ ਵਾਲਾ ਬਟਨ ਵੀ ਦਬਾਇਆ। ਜਦੋਂ ਕਿਤੇ ਕੋਈ ਬਹੁਤ ਹੰਗਾਮੀ ਹਾਲਤ ਹੋਵੇ, ਇੰਜਨ ਨੂੰ ਅੱਗ ਲੱਗ ਜੇ, ਜਹਾਜ਼ ਡਿੱਗਣ ਲੱਗੇ, ਜਹਾਜ਼ ਦੇ ਵਿੱਚ ਕੋਈ ਬਹੁਤ ਵੱਡਾ ਤਕਨੀਕੀ ਨੁਕਸ ਆ ਜੇ, ਜਦੋਂ ਉਹਦਾ ਤੇਲ ਮੁੱਕ ਜੇ ਜਾਂ ਕੁਝ ਵੀ ਹੋ ਜੇ, ਉਦੋਂ ਫਿਰ ਉਹ ਬਟਨ ਦਬਾਇਆ ਜਾਂਦਾ ਕਿ ਮੈਨੂੰ ਐਮਰਜੈਂਸੀ ਮਦਦ ਚਾਹੀਦੀ ਆ। ਪਰ ਕਿਉਂਕਿ ਇਹ ਜਹਾਜ਼ ਹਾਲੇ ਬਹੁਤਾ ਉੱਚਾ ਉੱਡਿਆ ਹੀ ਨਹੀਂ ਸੀ, ਇੱਥੇ ਪਾਇਲਟ ਨੂੰ ਤੇ ਬਾਕੀ ਸਭ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਇੱਕ ਵੱਜ ਕੇ ਅਠੱਤੀ ਮਿੰਟ ਤੇ ਉੱਡਿਆ, ਇੱਕ ਵੱਜ ਕੇ ਚਾਲੀ ਮਿੰਟ ਤੇ ਧੂੰਆਂ ਬਣ ਗਿਆ। ਇਸ ਕਰਕੇ ਜਿਹੜੇ ਤੀਹ ਪੈਂਤੀ ਸੈਕਿੰਡ ਦੇ ਵਿੱਚ ਸਾਰਾ ਕੁਝ ਵਾਪਰਿਆ, ਇਹਦੇ ਵਿੱਚ ਨਾ ਕੋਈ ਇਹਨੂੰ ਮਦਦ ਮਿਲ ਸਕੀ, ਨਾ ਇਹ ਕਿਸੇ ਦੀ ਮਦਦ ਪਾਇਲਟ ਕਰ ਸਕਿਆ, ਉਹ ਆਪ ਵੀ ਨਹੀਂ ਬਚਿਆ। ਇਹ ਹਾਦਸਾ ਭਾਰਤ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਵਾਪਰੇ ਬਹੁਤ ਵੱਡੇ, ਅੱਜ ਤੱਕ ਬਹੁਤ ਵੱਡੇ ਤੋਂ ਵੱਡੇ ਜਿਹੜੇ ਇਹ ਜਹਾਜ਼ ਹਾਦਸੇ ਵੀ ਵਾਪਰੇ ਆ, ਉਹਨਾਂ ਦੇ ਵਿੱਚ ਇੱਕ ਗਿਣਿਆ ਜਾਣਾ। ਇਸ ਹਾਦਸੇ ਦੇ ਪਿਛਲੇ ਕਾਰਨ ਕਿਹੜੇ ਆ, ਇਹ ਲੱਭਣੇ ਚਾਹੀਦੇ ਆ। ਮੈਂ ਇਹ ਅਕਸਰ ਸੋਚਦਾ ਹੁੰਨਾ ਕਿ ਛੋਟੇ-ਛੋਟੇ ਦੇਸ਼ ਜਿਹੜੇ ਚਿੜੀ ਦੇ ਪਹੁੰਚੇ ਜਿਹੜੇ ਦੇਸ਼ ਆ, ਮਲੇਸ਼ੀਅਨ ਏਅਰਲਾਈਨ, ਸਿੰਗਾਪੁਰ ਏਅਰਲਾਈਨ, ਹੋਰ ਕਈ ਦੇਸ਼ਾਂ ਦੀਆਂ ਏਅਰਲਾਈਨ, ਉਹ ਦੁਨੀਆ ਭਰ ਦੇ ਵਿੱਚ ਜਿਹੜੀ ਇੱਕ ਸੂਚੀ ਹੁੰਦੀ ਹੈ ਰੈਂਕਿੰਗ ਦੇ ਮਾਮਲੇ ਦੇ ਵਿੱਚ ਪਹਿਲੇ, ਦੂਜੇ, ਪੰਜਵੇਂ, ਸੱਤਵੇਂ, ਦਸਵੇਂ, ਵੀਹਵੇਂ ਨੰਬਰ ਤੇ ਹੁੰਦੀਆਂ। ਪਰ ਆਪਣੀ ਏਅਰਲਾਈਨ ਕਿਹੜੀ ਥਾਂ ਤੇ ਖੜੀ ਆ, ਆਪਾਂ ਕਿੱਥੇ ਜੇ ਖੜੇ ਆ? ਮੇਰੇ ਦੋਸਤ ਅਕਸਰ ਇਹ ਗੱਲ ਕਹਿੰਦੇ ਹੁੰਦੇ, ਬਾਈ ਜੀ ਅਸੀਂ air india ਦਾ ਜਹਾਜ਼ ਇਸ ਕਰਕੇ ਫੜਦੇ ਹਾਂ, ਜੇਕਰ ਇਹ ਸਿੱਧੀ ਉਡਾਣ ਹੋਵੇ, ਜਿਵੇਂ ਕਿ ਬਰਮਿੰਘਮ ਤੋਂ ਸਿੱਧੀ ਅੰਮ੍ਰਿਤਸਰ ਆਉਂਦੀ ਆ, ਉਹ ਕਹਿੰਦੇ ਅਸੀਂ ਸਮਾਂ ਬਚਾਉਣ ਦੇ ਲਈ ਲੈ ਲੈਂਦੇ, ਪਤਾ ਸਾਨੂੰ ਵੀ ਇਹਦੀਆਂ ਨਾ ਸਕਰੀਨਾਂ ਚੱਲਣੀਆਂ, ਨਾ ਇਹਦੇ ਵਾਸ਼ਰੂਮ ਸਹੀ ਹੋਣੇ ਆ। ਅਸੀਂ ਤਾਂ ਇਹ ਗੱਲ ਕਹਿੰਦੇ ਵੀ ਇਹ ਵੇਲੇ ਸਿਰ ਤੁਰ ਪਵੇ ਇੰਨਾ ਹੀ ਬਹੁਤ ਆ, ਤੇ ਅਕਸਰ ਵੇਲੇ ਸਿਰ ਵੀ ਨਹੀਂ ਤੁਰਦੀ। ਇਸ ਕਰਕੇ ਭਾਰਤ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਅਸੀਂ ਇਸ ਏਅਰਲਾਈਨ ਦੀ ਸਥਿਤੀ ਨੂੰ ਸੁਧਾਰੀਏ। ਟਾਟਾ ਗਰੁੱਪ ਨੂੰ ਚਾਹੀਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਨਾ ਜਾਵੇ। ਇਸ ਜਹਾਜ਼ ਦੇ ਵਿੱਚ, ਇਸ ਏਅਰਲਾਈਨ ਦੇ ਵਿੱਚ ਬਹੁਤ ਕੁਝ ਸਵਾਰਨ ਦੀ ਲੋੜ ਆ, ਜਿਹੜਾ ਕਿ ਹਾਲੇ ਤੱਕ ਸਵਾਰਿਆ ਨਹੀਂ ਗਿਆ। ਦੋ ਸੌ ਤੇ ਇਕਤਾਲੀ ਲੋਕਾਂ ਦੀ ਜ਼ਿੰਦਗੀ ਜਾਣ ਤੋਂ ਬਾਅਦ ਇਸ ਏਅਰਲਾਈਨ ਦੇ ਉੱਤੇ ਸਵਾਲ ਬਹੁਤ ਵੱਡੇ ਖੜੇ ਹੋਏ ਆ। ਇੰਟਰਨੈਸ਼ਨਲ ਮੀਡੀਆ ਦੇ ਵਿੱਚ ਸਵਾਲ ਖੜੇ ਹੋਏ ਆ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਆ ਜਿਹੜੇ ਸਵਾਲ ਕਰ ਰਹੇ ਆ। ਤੇ ਦੂਜੇ ਪਾਸੇ ਇਹ ਵੀ ਚਮਤਕਾਰ ਆ ਵੀ ਇੱਕ ਬੰਦਾ ਇਹਦੇ ਵਿੱਚ ਬਚ ਵੀ ਗਿਆ। ਉਹ ਕਿਵੇਂ ਬਚ ਗਿਆ? ਜਾਂ ਤਾਂ ਆਪਦੀ ਹਿੰਮਤ ਨਾਲ ਬਚ ਗਿਆ ਜਾਂ ਫਿਰ ਕੁਦਰਤ ਦੀ ਮਿਹਰ ਨਾਲ ਬਚ ਗਿਆ। ਬਾਕੀ ਜਿਹੜੇ ਪਰਿਵਾਰ ਗਏ ਆ, ਉਹਨਾਂ ਦੇ ਨਾਲ ਸਾਡੀ ਹਮਦਰਦੀ ਹੈ। ਜਿਹੜੇ ਕਿ ਲੋਕ ਗਏ ਆ, ਉਹਨਾਂ ਦੇ ਪਰਿਵਾਰ ਆ ਵਿਚਾਰੇ ਵਿਲਕਦੇ ਆ, ਅਸੀਂ ਉਹਨਾਂ ਦੀ ਪੀੜ ਨੂੰ ਸਮਝ ਸਕਦੇ ਆ। ਲੰਘੇ ਕੱਲ ਪੰਜਾਬ ਦੇ ਵਿੱਚ ਇੱਕ ਖਬਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਤੈਰਦੀ ਰਹੀ ਆ, ਕਮਲ ਕੌਰ ਦੀ ਮੌਤ ਦੀ ਖਬਰ।
ਕਮਲ ਕੌਰ ਦੇ ਬਾਰੇ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਸੋਸ਼ਲ ਮੀਡੀਆ ਤੇ, ਇਹ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਕੌਰ ਸ਼ਬਦ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਤਾਂ ਜੀ ਕੰਚਨ ਕੁਮਾਰੀ ਸੀ, ਕੋਈ ਕਹਿੰਦਾ ਜੀ ਕੰਚਨ ਤਿਵਾੜੀ ਸੀ, ਜੋ ਵੀ ਸੀ, ਕਹਿੰਦੇ ਜੀ ਇਹ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਮੇਰੀ ਬੇਨਤੀ ਆ ਪੰਜਾਬੀਆਂ ਨੂੰ, ਵਾਲ ਦੀ ਖੱਲ ਨਾ ਲਾਹਿਆ ਕਰੋ। ਤੁਸੀਂ ਇਹ ਸੋਚੋ ਵੀ ਕੀ ਪੰਜਾਬੀਆਂ ਦਾ ਇੱਕ ਹਿੱਸਾ ਵੀ ਆਹ ਕੁਝ ਨਹੀਂ ਕਰਦਾ। ਕੰਚਨ ਕੁਮਾਰੀ ਹੋਵੇ, ਕੰਚਨ ਕੌਰ ਹੋਵੇ, ਕਮਲ ਕੌਰ ਹੋਵੇ, ਜਿਹੜੇ ਲੋਕ ਗਲਤ ਕੰਮ ਕਰਦੇ ਆ ਉਹ ਪੰਜਾਬ 'ਚ ਵੀ ਬੈਠੇ, ਪੰਜਾਬੋਂ ਬਾਹਰ ਵੀ ਬੈਠੇ ਆ। ਇਹ ਗੱਲ ਜ਼ਰੂਰੀ ਨਹੀਂ ਕਿ ਜਿਹਨੇ ਕੌਰ ਜਾਂ ਸਿੰਘ ਲਾਇਆ ਉਹ ਸਾਰੇ ਹੀ ਬਹੁਤ ਸੋਹਣੇ ਕੰਮ ਕਰਦੇ ਆ। ਅਸੀਂ ਨਿੱਤ ਹੀ ਖਬਰਾਂ ਪੜ੍ਹਦੇ ਆ, ਇੱਥੇ ਉਹ ਲੋਕ ਵੀ ਹੈਗੇ ਜਿਨ੍ਹਾਂ ਨੇ ਨਾਂ ਸੋਹਣੇ ਰੱਖੇ ਆ ਤੇ ਗੁਰੂਆਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਾਈਆਂ, ਪਰ ਉਹ ਸਾਰੀ ਜਿਹੜੀ ਗੰਦ ਪਾਉਂਦੇ, ਕਦੇ ਉਹਨੂੰ ਗੰਦੀ ਗਾਲ ਕੱਢਤੀ, ਕਦੇ ਉਹਨੂੰ ਕੁਛ ਕਹਿਤਾ, ਕਦੇ ਉਹਨੂੰ ਕੁਛ ਕਹਿਤਾ। ਕੁੜੀਆਂ ਵੀ ਪੰਜਾਬ ਦੀਆਂ, ਕਈ ਪੰਜਾਬ ਦੀਆਂ ਜੰਮੀਆਂ ਜਾਈਆਂ, ਹੁਣ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿੰਦੀਆਂ ਕਈ, ਉਹ ਨਿੱਤ ਨੰਗੀਆਂ ਗੱਲਾਂ ਕਰਦੀਆਂ ਸੋਸ਼ਲ ਮੀਡੀਆ ਤੇ, ਨਾਲ ਕੌਰ ਵੀ ਲਾ ਲੈਂਦੀਆਂ। ਮਤਲਬ ਗੱਲ ਇਹ ਨਹੀਂ ਕਿ ਭਾਈ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਇਹ ਤਾਂ ਪੰਜਾਬ ਨੂੰ ਬਦਨਾਮ ਇਹ ਇੱਕ ਦੋ ਲੋਕ ਨਹੀਂ, ਪੰਜਾਬ ਨੂੰ ਬਦਨਾਮ ਕਰਨ ਵਾਲੇ ਪੰਜਾਬ ਦੇ ਵਿੱਚ ਵੀ ਬਥੇਰੇ ਬੈਠੇ ਆ। ਆਪਾਂ ਨੂੰ ਐਵੇਂ ਨਾ ਇੱਕ ਗੱਲ ਦਾ ਪੜੋਲ ਜਿਹਾ ਬਣਾਉਣ ਦੀ ਆਦਤ ਆ, ਉਹਨੂੰ ਜੀ ਸਰੀ ਸਿੱਧਾ ਕਹੋ ਤੁਸੀਂ ਜੀ ਇਹ ਕੰਚਨ ਅਰੋੜਾ ਸੀ, ਇਹ ਕੰਚਨ ਕੁਮਾਰੀ ਸੀ, ਇਹ ਕੰਚਨ ਤਿਵਾੜੀ ਸੀ। ਇਹ ਗੱਲਾਂ ਦੀ ਕੋਈ ਤੁਕ ਨਹੀਂ ਹੈਗੀ। ਜਿਹੜੇ ਪੰਜਾਬੀ ਆ ਉਹ ਕਈ ਗਲਤ ਕੰਮ ਕਰਦੇ, ਕਈ ਗੈਰ ਪੰਜਾਬੀ ਵੀ ਬਹੁਤ ਸੋਹਣੇ ਕੰਮ ਕਰਦੇ ਆ, ਪਰ ਜਿਹੜੇ ਬੰਦੇ ਦੀ ਜ਼ਿਹਨੀਅਤ ਗੰਦੀ ਹੋਵੇ ਉਹ ਕਿਸੇ ਵੀ ਸੂਬੇ 'ਚ ਰਵੇ, ਕਿਸੇ ਵੀ ਜ਼ਿਲ੍ਹੇ 'ਚ ਰਵੇ, ਉਹ ਗੰਦਾ ਹੀ ਆ। ਇਹ ਕੰਚਨ ਆ ਜਿਹੜੀ, ਉਰਫ ਕਮਲ ਆ ਜਿਹੜੀ, ਇਹਦੀਆਂ ਰੀਲਾਂ ਲੋਕਾਂ ਨੇ ਪਸੰਦ ਕੀਤੀਆਂ ਤਾਂ ਇਹਦੇ ਫੋਲੋਅਰ ਪੌਣੇ ਚਾਰ ਲੱਖ ਤੋਂ ਵੱਧ ਆ। ਜਿਹੜੇ ਪੌਣੇ ਚਾਰ ਤੋਂ ਵੱਧ ਲੱਖ ਲੋਕ ਆ ਉਹਨਾਂ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਆ। ਹੁਣ ਦੱਸੋ ਵੀ ਭਾਈ ਆਪਾਂ ਕਹੀਏ ਵੀ ਉਹ ਪੰਜਾਬ ਨੂੰ ਬਦਨਾਮ ਕਰ ਰਹੇ ਆ, ਕਿਉਂਕਿ ਲੋਕ ਹਰ ਤਰ੍ਹਾਂ ਦੇ ਹੁੰਦੇ ਆ। ਪਰ ਇਹ ਪੰਜਾਬ ਦੀਆਂ ਕੁੜੀਆਂ ਤੇ ਪੰਜਾਬ ਦੇ ਮੁੰਡਿਆਂ ਦੀ ਮੱਤ ਨੂੰ ਖੋਰਾ ਲੱਗ ਗਿਆ, ਜਿਹੜੇ ਕਿ ਹਰ ਰੋਜ਼ ਕੁਝ ਨਾ ਕੁਝ ਤੱਤ ਪੜਾਤਾ ਪਾਉਂਦੇ ਆ, ਨੰਗੀਆਂ ਅਸ਼ਲੀਲ ਗੱਲਾਂ, ਲੁੱਚੀਆਂ ਗੱਲਾਂ ਕਰਕੇ ਆਪਦੇ ਫੋਲੋਅਰ ਵਧਾਉਂਦੇ ਆ। ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਵੇਖਣ ਵਾਲੇ ਵੀ ਤਾਂ ਇਹੋ ਜਿਹੇ ਹੀ ਆ। ਉਹਨਾਂ ਨੇ ਕਦੋਂ ਆਖਿਆ ਜੀ ਕਿ ਅਸੀਂ ਖੋਜਾਂ ਵਾਲੀਆਂ ਵੀਡੀਓ ਵੇਖਣੀਆਂ? ਤੁਸੀਂ ਇਉਂ ਕਰੋ, ਇੱਕ ਪਾਸੇ ਅੱਜ ਵਿਦਵਾਨ ਦੀ ਫੋਟੋ ਪਾ ਦਿਓ ਜਾਂ ਵਿਦਵਾਨ ਦੀ ਕੋਈ ਵੀਡੀਓ ਪਾ ਦਿਓ, ਉਹਨੂੰ ਪੰਜ ਹਜ਼ਾਰ ਬੰਦਾ ਨਹੀਂ ਵੇਂਹਦਾ, ਤੇ ਇੱਕ ਪਾਸੇ ਗੰਦੀਆਂ ਗੱਲਾਂ ਵਾਲੀ ਵੀਡੀਓ ਕਿਸੇ ਕੁੜੀ ਦੇ ਪਾ ਦਿਓ ਤੇ ਉਹਨੂੰ ਮਿਲੀਅਨ ਬੰਦਾ ਵੇਖ ਲੈਂਦਾ। ਮਤਲਬ ਅਸੀਂ ਜ਼ਿਹਨੀ ਤੌਰ ਦੇ ਉੱਤੇ ਖੜੇ ਕਿੱਥੇ ਜੇ ਆ? ਜੇ ਇਹ ਗਲਤ ਸੀ ਤਾਂ ਜਿਹੜੇ ਉਹ ਊਤ ਜਿਹੀ ਕਿਸਮ ਦੇ ਲੋਕ ਆ ਜਿਹੜੇ ਕਿ ਇਹਦੇ ਫੋਲੋਅਰ ਆ, ਉਹ ਵੀ ਤਾਂ ਗਲਤ ਆ। ਉਹ ਸਿਆਣੇ ਕਿਹੜੇ ਪਾਸਿਓਂ ਆ? ਉਹ ਵੀ ਤਾਂ ਫਿਰ ਭਾਰ ਹੀ ਆ। ਜੇ ਤੁਸੀਂ ਗੰਦੀਆਂ ਗੱਲਾਂ ਹੀ ਪਸੰਦ ਕਰਦੇ, ਤੁਸੀਂ ਕਿਹੜੇ ਗੁਰੂ ਪੀਰ ਵਾਲੇ ਆ ਫਿਰ? ਫਿਰ ਇਹ ਵੀ ਗੱਲ ਆ। ਪਰ ਗੱਲ ਇਹ ਅਸਲ ਦੇ ਵਿੱਚ ਕਿ ਇਹਦੀ ਲਾਸ਼ ਮਿਲੀ ਆ ਕਮਲ ਕੌਰ ਦੀ, ਇਹ ਮਿਲੀ ਜੀ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚੋਂ, ਭੁੱਚੋ ਮੰਡੀ ਦੇ ਵੱਲੋਂ। ਇਹ ਹੁਣ ਲਾਸ਼ ਉੱਥੇ ਦੋ ਦਿਨ ਪਹਿਲਾਂ ਪਹੁੰਚਾਈ ਗਈ ਆ, ਤਿੰਨ ਦਿਨ ਪਹਿਲਾਂ ਪਹੁੰਚਾਈ ਗਈ ਆ, ਇੱਕ ਦਿਨ ਪਹਿਲਾਂ ਪਹੁੰਚਾਈ ਗਈ ਆ, ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ।
ਉਸ ਤੋਂ ਅਗਲੀ ਗੱਲ ਹੈ ਜੀ ਕਿ ਪੁਲਿਸ ਨੇ ਕਿਹਾ ਇਉਂ ਲੱਗਦਾ ਪਹਿਲੀ ਨਜ਼ਰ ਦੇ ਵਿੱਚ ਝੌਲਾ ਇਉਂ ਪੈਂਦਾ ਕਤਲ ਕਿਤੇ ਹੋਰ ਕਰਕੇ ਸ਼ਾਇਦ ਲਾਸ਼ ਇੱਥੇ ਪਹੁੰਚਾਈ ਗਈ ਹੋਵੇ। ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਆ, ਉਹਦੇ ਵਿੱਚ ਇੱਕ ਮੁੰਡਾ ਜਿਹੜਾ ਉਹ ਇਸ ਕਾਰ ਨੂੰ ਖੜੀ ਕਰਕੇ ਕਿਤੇ ਜਾ ਰਿਹਾ। ਹੁਣ ਹੋ ਸਕਦਾ ਕੜੀ ਨਾਲ ਕੜੀ ਜੋੜ ਕੇ ਤੇ ਪੁਲਿਸ ਟਿਕਾਣੇ ਦੇ ਉੱਤੇ ਵੀ ਪਹੁੰਚੇ। ਇਹ ਕੁੜੀ ਹੈ ਜਿਹੜੀ ਉਹ ਵੈਸੇ ਪੰਜਾਬੋਂ ਬਾਹਰ ਦੀ ਆ, ਟੱਬਰ ਇਹਨਾਂ ਦਾ ਲੁਧਿਆਣੇ ਵਿੱਚ ਰਹਿੰਦਾ, ਪਿਤਾ ਦੀ ਕੋਈ ਸਾਲ ਪਹਿਲਾਂ ਮੌਤ ਹੋ ਗਈ ਆ, ਮਾਂ ਤੇ ਧੀ ਦੋਵੇਂ ਜਣੀਆਂ ਰਹਿੰਦੀਆਂ, ਭਰਾ ਦੇ ਨਾਲ ਬੋਲਬਾਣੀ ਬੰਦ ਸੀ। ਹੁਣ ਭਰਾ ਦੀ ਵੀਡੀਓ ਸਾਹਮਣੇ ਆਈ ਆ, ਭਰਾ ਨੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਹੀ ਆ ਮੀਡੀਆ ਨੂੰ ਕਿ ਭਾਈ ਸਾਨੂੰ ਕੁਝ ਨਹੀਂ ਪਤਾ ਇਸ ਗੱਲ ਦੇ ਵਿੱਚ, ਅਸੀਂ ਤਾਂ ਲਾਸ਼ ਲੈਣ ਦੇ ਲਈ ਇੱਥੇ ਪਹੁੰਚੇ ਹੋਏ ਆ, ਲੁਧਿਆਣੇ ਲੈ ਕੇ ਜਾਵਾਂਗੇ। ਕਮਲ ਕੌਰ ਨੂੰ ਮਾਰ ਦਿੱਤਾ ਗਿਆ ਜਾਂ ਕਮਲ ਕੌਰ ਕਿਸੇ ਹੋਰ ਕਾਰਨ ਕਰਕੇ ਮਰ ਗਈ, ਸਾਨੂੰ ਇਹਦੇ ਬਾਰੇ ਪਤਾ ਨਹੀਂ ਆ, ਪਰ ਕਮਲ ਕੌਰ ਸਾਡੇ ਪੰਜਾਬੀਆਂ ਦੇ ਵਾਸਤੇ ਇੱਕ ਸੋਚਣ ਵਾਲੀ ਗੱਲ ਜ਼ਰੂਰ ਛੱਡ ਗਈ ਆ, ਕਿਉਂਕਿ ਪੰਜਾਬੀਆਂ ਦਾ ਵੱਡਾ ਹਿੱਸਾ ਇਸ ਵੇਲੇ ਫੋਲੋਅਰ ਨੂੰ ਹੀ ਆਪਣੀ ਅਸਲ ਜ਼ਿੰਦਗੀ ਸਮਝਦਾ। ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਇਹ ਲੱਗਦਾ ਜੀ ਕਿ ਜੇਕਰ ਫੋਲੋਅਰ ਨਾ ਵਧੇ ਤਾਂ ਅਸੀਂ ਮਰ ਜਾਣਾ, ਤੇ ਜੇਕਰ ਤੁਸੀਂ ਗੰਦੇ ਕੰਮ ਕਰਕੇ ਫੋਲੋਅਰ ਵਧਾਉਣੇ ਤਾਂ ਇਉਂ ਵੀ ਤਾਂ ਤੁਰ ਜਾਣਾ। ਪੰਜਾਬ ਦੀਆਂ ਬਹੁਤ ਸਾਰੀਆਂ ਕੁੜੀਆਂ ਚੰਗਾ ਕੰਮ ਵੀ ਕਰਦੀਆਂ, ਕਈ ਕੁੜੀਆਂ ਅੱਜ ਗੰਦ ਤੋਂ ਵੀ ਅਗਲੀ ਗੱਲ ਕਰਦੀਆਂ। ਅੱਗੇ ਆਪਾਂ ਕਹਿੰਦੇ ਸੀ ਦੋ ਅਰਥੀ ਗੱਲਾਂ, ਇਹ ਤਾਂ ਸਿੱਧੀਆਂ ਨੰਗੀਆਂ ਗੱਲਾਂ ਕਰਨ ਲੱਗ ਪਈਆਂ। ਅੱਗੇ ਆਪਾਂ ਕਹਿੰਦੇ ਸੀ ਮੁੰਡੇ ਇਹੋ ਜਿਹੇ ਆ, ਹੁਣ ਤਾਂ ਕੁੜੀਆਂ ਉਸ ਤੋਂ ਅੱਗੇ ਦੀ ਗੱਲ ਕਰਦੀਆਂ। ਮੁੰਡੇ ਵੀ ਗੰਦ ਪਾਉਂਦੇ ਕਈ ਫੋਲੋਅਰ ਵਧਾਉਣ ਵਾਸਤੇ, ਕੁੜੀਆਂ ਨੇ ਵੀ ਹੱਦਾਂ ਪਾਰ ਕਰਤੀਆਂ। ਬੇੜਾ ਗਰਕ ਪੰਜਾਬੀ ਸਮਾਜ ਦੇ ਇੱਕ ਹਿੱਸੇ ਦਾ ਇਸ ਕਦਰ ਹੋ ਚੁੱਕਿਆ ਕਿ ਭਰਾ ਮੋਬਾਈਲ ਫੜਦਾ ਹੱਥ ਦੇ ਵਿੱਚ ਤੇ ਭੈਣ ਅੱਗੋਂ ਨੰਗੇ ਹੋ ਕੇ ਵੀਡੀਓ ਬਣਾਉਂਦੀ ਆ, ਲੀੜੇ ਲਾਹ ਲਾ ਕੇ ਦਿਖਾ ਰਹੀ ਆ। ਬਾਪ ਇਹ ਗੱਲ ਕਹਿ ਰਿਹਾ ਵੀ ਮੇਰੀ ਧੀ ਪਾਪੂਲਰ ਬਹੁਤ ਆ, ਇਹਦੇ ਫੋਲੋਅਰ ਬਹੁਤ ਆ, ਉਹਦੇ ਫੋਲੋਅਰ ਬਣੇ ਕਿਵੇਂ ਆ, ਉਹ ਬਾਪ ਵੀ ਨਹੀਂ ਵੇਂਹਦਾ, ਜਾਂ ਬਾਪ ਨੇ ਅੱਖਾਂ ਮੀਚ ਲਈਆਂ ਉੱਥੇ। ਜਿਹੜੀ ਅੱਖ ਦੀ ਸ਼ਰਮ ਹੁੰਦੀ ਸੀ ਉਹ ਤਾਂ ਖੰਭ ਲਾ ਕੇ ਉੱਡ ਗਈ ਸਾਰੀ ਗੱਲ। ਇਸ ਵੇਲੇ ਪੰਜਾਬ ਦਾ ਇੱਕ ਹਿੱਸਾ ਉਹ ਇਉਂ ਲੱਗਦਾ ਵੀ ਰੀਲਾਂ ਹਨ ਤਾਂ ਜ਼ਿੰਦਗੀ ਹੈ। ਮੈਨੂੰ ਲੱਗਦਾ ਵੀ ਜਿਵੇਂ ਟਿਕਟੌਕ ਬੰਦ ਹੋਈ ਤੋਂ ਬਾਅਦ ਕਈ ਲੋਕਾਂ ਨੇ ਖੁਦਕੁਸ਼ੀ ਕੀਤੀ ਸੀ, ਜੇ ਅੱਜ ਇੰਸਟਾਗ੍ਰਾਮ ਬੰਦ ਹੋ ਜੇ ਤਾਂ ਫਿਰ ਭਾਰਤ ਦੇ ਵਿੱਚ ਕਈ ਲੋਕਾਂ ਨੇ ਜਹਾਨੋਂ ਵੈਸੇ ਤੁਰ ਜਾਣਾ, ਇਹ ਸਦਮੇ 'ਚ ਹੀ ਤੁਰ ਜਾਣਾ ਵੀ ਭਾਈ ਹੁਣ ਸਾਡੀਆਂ ਰੀਲਾਂ ਕਿੱਥੇ ਚੱਲਣਗੀਆਂ, ਇਹਨਾਂ ਨੂੰ ਨਵਾਂ ਕੋਈ ਪਲੇਟਫਾਰਮ ਲੱਭਣਾ ਪੈਣਾ। ਇਹ ਮਤਲਬ ਹੈ ਜੀ ਕਿ ਆਪਾਂ ਕਮਲ ਕੌਰ ਦੀ ਮੌਤ ਤੋਂ ਬਾਅਦ ਪੰਜਾਬੀ ਇਹ ਸੋਚਣ ਜੀ ਕਿ ਉਹਨਾਂ ਨੇ ਪਸੰਦ ਕਿਹੜੀ ਚੀਜ਼ ਕਰਨੀ ਆ। ਜਿਹੜੇ ਵੀ ਲੋਕ ਗੰਦੀਆਂ ਗੱਲਾਂ ਕਰਕੇ, ਲੁੱਚੀਆਂ ਗੱਲਾਂ ਕਰਕੇ, ਦੋ ਅਰਥੀ ਗੱਲਾਂ ਕਰਕੇ, ਸਿੱਧੀਆਂ ਅਸ਼ਲੀਲ ਗੱਲਾਂ ਕਰਕੇ ਆਪਦੇ ਫੋਲੋਅਰ ਵਧਾਉਂਦੇ ਆ, ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਹੈ ਜੀ ਕਿ ਸਾਡਾ ਅੰਤ ਕੀ ਆ। ਮਰਨਾ ਤਾਂ ਹੈ ਹੀ, ਉਹ ਜੇ ਕਿਸੇ ਨੇ ਮਾਰਤਾ ਉਹ ਵੀ ਮਾੜੀ ਗੱਲ ਆ, ਕਿਸੇ ਨੂੰ ਤਾਂ ਮਾਰਨਾ ਚਾਹੀਦਾ ਨਹੀਂ, ਬੰਦਾ ਬੰਦੇ ਨੂੰ ਮਾਰੇ, ਅਸੀਂ ਇਸ ਗੱਲ ਦੇ ਪੱਖ 'ਚ ਨਹੀਂ, ਪਰ ਉੱਦਾਂ ਵੀ ਤਾਂ ਤੁਰ ਜਾਣਾ, ਕਿਹੜੇ ਫੋਲੋਅਰ ਫੂਲਵਰ ਕੋਈ ਕੰਮ ਨਹੀਂ ਆਉਂਦਾਗਾ। ਆਹ ਤੁਸੀਂ ਦੇਖ ਲਿਓ, ਆਹ ਕਮਲ ਕੌਰ ਦੇ ਸੰਸਕਾਰ ਦੇ ਉੱਤੇ ਕਿੰਨੇ ਕੁ ਫੋਲੋਅਰ ਆਉਂਦੇ ਆ। ਇਹ ਜਿਹੜੇ ਸਵਾਦ ਲੈਣ ਵਾਲੇ ਲੋਕ ਹੁੰਦੇ ਆ, ਸਿਰਾ ਲਾਤਾ, ਕੁਝ ਕੁ ਨੇ ਆਪਦੀ ਭੜਾਸ ਕੱਢਣੀ ਹੁੰਦੀ ਗੰਦ ਬਕ ਕੇ। ਇਹਨਾਂ ਗੱਲਾਂ ਤੋਂ ਉੱਤੇ ਉੱਠਣਾ ਚਾਹੀਦਾ। ਪੰਜਾਬੀ ਸੋਹਣੀ ਸੋਚ ਕਰਕੇ ਜਾਣੇ ਜਾਂਦੇ ਸਨ, ਪੰਜਾਬੀ ਮਦਦਗਾਰ ਸੁਭਾਅ ਕਰਕੇ ਜਾਣੇ ਜਾਂਦੇ ਸਨ, ਪੰਜਾਬੀ ਇਖਲਾਕੀ ਤੌਰ ਦੇ ਉੱਤੇ ਬੜੇ ਪੱਕੇ ਹਨ ਇਸ ਕਰਕੇ ਜਾਣੇ ਜਾਂਦੇ ਸਨ, ਪੰਜਾਬੀ ਅਸੂਲਾਂ ਦੇ ਧਨੀ ਹਨ ਇਸ ਕਰਕੇ ਜਾਣੇ ਜਾਂਦੇ ਸਨ, ਪੰਜਾਬੀ ਨੈਤਿਕ ਕਦਰਾਂ ਕੀਮਤਾਂ ਦੇ ਧਾਰਨੀ ਹਨ ਇਸ ਕਰਕੇ ਜਾਣੇ ਜਾਂਦੇ ਸਨ।
ਪਰ ਅੱਜ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਕਿੱਥੇ ਜੇ ਖੜੇ ਆ, ਇਹਦੇ ਬਾਰੇ ਮੇਰਾ ਖਿਆਲ ਆ ਮੈਨੂੰ ਕਹਿਣ ਦੀ ਲੋੜ ਨਹੀਂ, ਆਪਦੀ ਪੜਤਾਲ ਆਪੇ ਕਰ ਲਈਏ ਆਪਾਂ ਕਿਹਨੂੰ ਸਲਾਹੁੰਦੇ ਆ ਤੇ ਕਿਹਦੇ ਪੱਖ ਦੇ ਵਿੱਚ ਆ। ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਹੁੰਦਾ, ਜਿਹੜੇ ਛਲਾਰੂ ਜਿਹੀ ਕਿਸਮ ਦੇ ਲੋਕ ਹੁੰਦੇ ਉਹ ਤਾਂ ਚਲੋ ਬਾਹਰ ਦੀ ਗੱਲ ਆ, ਜਿਹੜੇ ਸੁਚੱਜੀ ਸੋਚ ਵਾਲੇ ਲੱਗਦੇ ਹੁੰਦੇ, ਫੋਟੋ ਦੇਖ ਕੇ ਵੀ ਆਪਾਂ ਬੰਦੇ ਦੇ ਕਿਰਦਾਰ ਦਾ ਪਤਾ ਪਹਿਲੀ ਵਾਰ ਫੋਟੋ ਤੋਂ ਲਾਉਂਦੇ ਵੀ ਬੰਦਾ ਕੌਣ ਆ, ਇਹਦਾ ਸਰੂਪ ਕਿਹੋ ਜਿਹਾ, ਫਿਰ ਆਪਾਂ ਵੇਖਦੇ ਇਹਦੀਆਂ ਪੋਸਟਾਂ ਕਿਹੋ ਜਿਹੀਆਂ। ਜਦੋਂ ਬੰਦੇ ਨੇ ਗੁਰੂਆਂ ਦੀ ਫੋਟੋ ਲਾਈ ਹੋਵੇ, ਸ਼ਹੀਦਾਂ ਦੀ ਫੋਟੋ ਲਾਈ ਹੋਵੇ, ਗੁਰਦੁਆਰਿਆਂ ਦੀ ਫੋਟੋ ਲਾਈ ਹੋਵੇ, ਦੇਵੀ ਦੇਵਤਿਆਂ ਦੀ ਫੋਟੋ ਲਾਈ ਹੋਵੇ, ਉਹ ਵੀ ਗੰਦ ਬਕਦਾ ਹੋਵੇ, ਤਾਂ ਫਿਰ ਇਉਂ ਲੱਗਦਾ ਵੀ ਭਾਈ ਬੁੱਧ ਕੰਗਾਲੀ ਕਿਸੇ ਦੇ ਵੀ ਹਿੱਸੇ ਦੇ ਵਿੱਚ ਆ ਸਕਦੀ ਆ, ਜਿਵੇਂ ਕਿ ਕਮਲ ਕੌਰ ਦੇ ਵੀ ਆਈ ਸੀ, ਉਹ ਤੁਰ ਗਈ। ਇਸ ਗੱਲ ਦੇ ਉੱਤੇ ਦੁੱਖ ਆ ਵੀ ਭਾਈ ਮਨੁੱਖ ਦੇ ਤੌਰ ਦੇ ਉੱਤੇ ਦੁੱਖ ਆ ਵੀ ਇਨਸਾਨ ਜਦੋਂ ਕੋਈ ਮਾਰਿਆ ਜਾਵੇ ਜਾਂ ਇਹਦਾ ਤੁਰ ਜਾਵੇ, ਆਪਾਂ ਮਨੁੱਖ ਦੇ ਤੌਰ ਦੇ ਉੱਤੇ ਗੱਲ ਕਹਿੰਦੇ ਵੀ ਚਲੋ ਯਾਰ ਜੇਕਰ ਇਹ ਸਹੀ ਕੰਮ ਕਰਦਾ ਤਾਂ ਵਧੀਆ ਸੀ, ਮਾੜਾ ਹੋਇਆ ਪਰ ਇਹਨੂੰ ਕੰਮ ਮਾੜੇ ਵੀ ਨਹੀਂ ਸੀ ਕਰਨੇ ਚਾਹੀਦੇ। ਇਹਨੇ ਬਹੁਤ ਗੰਦ ਪਰੋਸਿਆ, ਇਹਦੀ ਪਛਾਣ ਹੀ ਇਹਨਾਂ ਗੱਲਾਂ ਕਰਕੇ ਸੀ ਤੇ ਉਹ ਜਹਾਨੋਂ ਤੁਰ ਗਈ। ਲੁਧਿਆਣੇ ਵਾਲੀ ਜ਼ਿਮਨੀ ਚੋਣ ਦੇ ਚਰਚੇ ਜ਼ੋਰਾਂ ਦੇ ਉੱਤੇ ਆ, ਹਰ ਥਾਂ ਦੇ ਉੱਤੇ ਇਸ ਚੋਣ ਦੇ ਬਾਰੇ ਗੱਲਬਾਤ ਛਿੜਦੀ ਆ, ਭਾਵੇਂ ਜਲੰਧਰ ਹੋਵੇ, ਭਾਵੇਂ ਪਟਿਆਲਾ ਹੋਵੇ, ਭਾਵੇਂ ਬਰਨਾਲਾ, ਭਾਵੇਂ ਫਰੀਦਕੋਟ ਤੇ ਭਾਵੇਂ ਤਰਨਤਾਰਨ ਤੇ ਭਾਵੇਂ ਮੋਹਾਲੀ ਆ, ਹਰ ਥਾਂ ਦੇ ਉੱਤੇ ਵਸਦੇ ਪੰਜਾਬੀ ਆ ਜਿਹੜੇ ਉਹ ਲੁਧਿਆਣਾ ਜ਼ਿਮਨੀ ਚੋਣ ਦੇ ਬਾਰੇ ਗੱਲਾਂ ਬਾਤਾਂ ਕਰਦੇ। ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੀ ਨਿਗਾਹ ਵੀ ਇਸ ਗੱਲ ਵੱਲ ਟਿਕੀ ਆ ਕਿ ਇੱਥੇ ਬਣੂਗਾ ਕੀ। ਦਿਨ ਥੋੜ੍ਹੇ ਰਹਿ ਗਏ ਆ, ਅੱਜ ਜਦੋਂ ਤੁਸੀਂ ਇਸ ਪ੍ਰੋਗਰਾਮ ਨੂੰ ਦੇਖ ਰਹੇ ਬਾਰਾਂ ਤਰੀਕ ਆ, ਵਿਚਾਲੇ ਦਿਨ ਛੇ ਰਹਿ ਗਏ ਆ, ਸੱਤਵੇਂ ਦਿਨ ਤੇ ਇੱਥੇ ਵੋਟਾਂ ਪੈ ਜਾਣੀਆਂ। ਇਹ ਵੋਟਾਂ ਕਿੰਨੇ ਫੀਸਦੀ ਪੈਣਗੀਆਂ ਮੈਨੂੰ ਇਸ ਗੱਲ ਦਾ ਪਤਾ ਨਹੀਂਗਾ, ਵੋਟਾਂ ਪਾਉਣ ਵਾਲੇ ਲੋਕ ਕਿੰਨੀ ਕੁ ਵੱਡੀ ਕਤਾਰ ਬਣਾਉਂਦੇ ਮੈਨੂੰ ਇਸ ਗੱਲ ਦਾ ਪਤਾ ਨਹੀਂਗਾ, ਪਰ ਭਾਈ ਚੌਦਾਂ ਉਮੀਦਵਾਰ ਆ ਜਿਨ੍ਹਾਂ ਦੀ ਕਿਸਮਤ ਆ ਜਿਹੜੀ ਉਹ ਮਸ਼ੀਨਾਂ 'ਚ ਬੰਦ ਹੋਣੀ ਆ। ਤੇਈ ਤਰੀਕ ਨੂੰ ਨਤੀਜੇ ਆਉਣਗੇ ਤੇ ਜ਼ੋਰਦਾਰ ਪ੍ਰਚਾਰ ਇਹਨਾਂ ਵੀ ਸ਼ਬਦਾਂ ਦੇ ਰਾਹੀਂ ਬਾਹਰ ਹੋ ਜਾਂਦੀ ਗੱਲ। ਇੱਕ ਦੂਜੇ ਦੀ ਨਿੱਕੀ ਨਿੱਕੀ ਗੱਲ ਕੱਢ ਕੇ ਲਿਆ ਰਹੇ ਆ ਉਮੀਦਵਾਰ। ਭਾਰਤ ਭੂਸ਼ਣ ਆਸ਼ੂ ਦੇ ਉੱਤੇ ਦੋਸ਼ ਆਮ ਆਦਮੀ ਪਾਰਟੀ ਲਾ ਰਹੀ ਹੈ ਕਿ ਇਹ ਹੰਕਾਰਿਆ ਤੇ ਸ਼ਬਦ ਇਹਦੇ ਸਹੀ ਨਹੀਂ ਤੇ ਬੋਲ ਇਹਦੇ ਸੁਥਰੇ ਨਹੀਂ ਆ। ਕਾਂਗਰਸ ਇਹ ਗੱਲ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਤਾਂ ਦਿੱਲੀਓਂ ਚੱਲ ਰਹੀ ਹੈ, ਦਿੱਲੀ ਵਾਲਿਆਂ ਨੇ ਪੰਜਾਬ ਦੇ ਵਿੱਚ ਕਬਜ਼ਾ ਕਰ ਲਿਆ ਤੇ ਇੱਥੋਂ ਵਾਲਿਆਂ ਨੂੰ ਯਾਨੀ ਕਿ ਪੰਜਾਬ ਦੇ ਵਸਨੀਕਾਂ ਨੂੰ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ। ਇੱਥੇ bjp ਇਹ ਗੱਲ ਕਹਿ ਰਹੀ ਹੈ ਜੀ ਕਿ ਅਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਸੋਹਣਾ ਪ੍ਰਦਰਸ਼ਨ ਕੀਤਾ ਤੇ ਆਪਰੇਸ਼ਨ ਸੰਧੂਰ ਵਰਗੀਆਂ ਗੱਲਾਂ ਸਿਰਫ bjp ਦੀ ਸੋਚ ਦੇ ਵਿੱਚੋਂ ਨਿਕਲ ਸਕਦੀਆਂ, ਤੇ ਅਕਾਲੀ ਉਮੀਦਵਾਰ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਘੁੰਮਣ ਸਾਹਿਬ ਦੇ ਵੱਲੋਂ ਕਿ ਭਾਈ ਸਥਾਨਕ ਪਾਰਟੀ ਇੱਕੋ ਹੀ ਆ, ਖੇਤਰੀ ਪਾਰਟੀ ਅਸੀਂ ਹੀ ਆ ਤੇ ਸਾਡੀ ਝੋਲੀ ਦੇ ਵਿੱਚ ਜਿੱਤ ਪਾਓ। ਬਹੁਤ ਵੱਡੇ ਵੱਡੇ ਮਸਲੇ ਲੁਧਿਆਣੇ ਦੇ, ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ ਇੱਕ ਵੱਡੇ ਅਦਾਰੇ ਦੇ ਵੱਲੋਂ ਲੁਧਿਆਣੇ ਦੇ ਵਿੱਚੋਂ ਲੰਘਦੇ ਬੁੱਢੇ ਨਾਲੇ ਦੇ ਆਲੇ ਦੁਆਲੇ ਵਸਦੇ ਪਿੰਡਾਂ ਦੇ ਧਰਤੀ ਹੇਠਲੇ ਪਾਣੀ ਦੀ ਪੜਤਾਲ ਤੋਂ ਬਾਅਦ ਰਿਪੋਰਟ ਤਿਆਰ ਕੀਤੀ ਗਈ ਆ। ਉਹਦੇ ਵਿੱਚ ਕਈ ਪਿੰਡ ਆ, ਉਹਨਾਂ ਪਿੰਡਾਂ ਦੇ ਨੌਜਵਾਨ ਆ ਜਿਹੜੇ ਜਾਂ ਬੱਚੇ ਆ ਜਿਹੜੇ, ਉਹਨਾਂ ਦੇ ਲਿਵਰ ਟੈਸਟ ਕਰਵਾਏ ਗਏ ਆ।
ਚਾਲੀਆਂ ਦੇ ਲਿਵਰ ਟੈਸਟ ਕਰਾਏ ਆ, ਸੋਲਾਂ ਦਾ ਬਹੁਤ ਬੁਰਾ ਹਾਲ ਨਿਕਲਿਆ। ਯਾਨੀ ਕਿ ਲੁਧਿਆਣੇ ਵਾਲਾ ਬੁੱਢਾ ਨਾਲਾ ਉਹਦਾ ਤਾਂ ਚਲੋ ਕਹਿਰ ਵਰਾਉਂਦਾ ਹੀ ਆ, ਇਹਦੇ ਕਰਕੇ ਆਲੇ ਦੁਆਲੇ ਦੇ ਪਿੰਡਾਂ ਦਾ ਧਰਤੀ ਹੇਠਲਾ ਪਾਣੀ ਵੀ ਇੰਨਾ ਖਤਰਨਾਕ ਬਣ ਚੁੱਕਿਆ ਕਿ ਮੌਤ ਵੰਡ ਰਿਹਾ। ਜਿਹਦਾ ਅੱਜ ਵੀਹ ਸਾਲ ਦੀ ਉਮਰ ਦੇ ਵਿੱਚ ਲਿਵਰ ਬਿਲਕੁਲ ਬਹਿ ਗਿਆ, ਬਿਲਕੁਲ ਖਰਾਬ ਹੋ ਗਿਆ, ਉਹਨੇ ਭਾਈ ਕਿਹੜੇ ਵੇਲੇ ਅੱਸੀ ਸਾਲ ਕੱਢਣੇ ਆ? ਤੇ ਨੇਤਾਵਾਂ ਨੂੰ ਇਸ ਗੱਲ ਦਾ ਫਿਕਰ ਥੋੜ੍ਹੀ ਆ। ਸੈਂਕੜੇ ਕਰੋੜ ਰੁਪਈਆ ਹੁਣ ਤੱਕ ਕਹਿੰਦੇ ਜੀ ਇਸ ਬੁੱਢੇ ਨਾਲੇ ਦੇ ਉੱਤੇ ਲੱਗ ਗਿਆ, ਪਰ ਇਹ ਨਾਲਾ ਹੀ ਆ, ਹਾਲੇ ਦਰਿਆ ਨਹੀਂ ਬਣਿਆ। ਇਹਨੂੰ ਦੇਖਦਿਆਂ ਦੇਖਦਿਆਂ ਬੁੱਢਾ ਨਾਲਾ ਬੁੱਢਾ ਨਾਲਾ ਬੁੱਢਾ ਨਾਲਾ ਕਹਿੰਦੇ ਕਹਿੰਦੇ ਬੱਚੇ ਬੁੱਢੇ ਹੋ ਗਏ, ਪਰ ਇਹ ਬੁੱਢਾ ਨਾਲਾ ਬੁੱਢਾ ਨਾਲਾ ਹੀ ਆ। ਕਹਿੰਦੇ ਤਾਂ ਇਹ ਵੀ ਆ ਵੀ ਭਾਈ ਅਸੀਂ ਇਹਨੂੰ ਬੜਾ ਸੋਹਣਾ ਬਣਾ ਦੇਣਾ, ਇਹਦੇ ਵਿੱਚੋਂ ਪਾਣੀ ਬੜਾ ਸ਼ੁੱਧ ਹੋ ਕੇ ਨਿਕਲਿਆ ਕਰੂਗਾ, ਇਹਦੇ ਤੇ ਮਾਣ ਕਰਿਆ ਕਰਨਗੇ ਵੀ ਭਾਈ ਇਹ ਫਿਰ ਦਰਿਆ ਬਣ ਗਿਆ। ਪਰ ਪਤਾ ਨਹੀਂ ਜੀ ਉਹ ਸਾਰੀ ਗੱਲ ਸਾਡੇ ਜਿਉਂਦੇ ਜੀ ਹੋਊ ਕਿ ਨਹੀਂ ਹੋਊ। ਇਹ ਕੱਲੀ ਸਫਾਈ ਦੀ ਲੋੜ ਨਹੀਂ, ਜਿਹੜਾ ਫੈਕਟਰੀਆਂ ਦੇ ਵਿੱਚੋਂ ਗੰਦ ਡਿੱਗਦਾ ਉਹ ਵੀ ਰੋਕਣ ਦੀ ਲੋੜ ਆ, ਜਿਹੜਾ ਡੇਅਰੀਆਂ ਚੋਂ ਗੰਦ ਡਿੱਗਦਾ ਉਹਨੂੰ ਵੀ ਰੋਕਣ ਦੀ ਲੋੜ ਆ। ਵੇਹਨੇ ਭਾਈ ਇਹ ਸਾਰਾ ਕੁਝ ਕਦੋਂ ਹੁੰਦਾ। ਖਬਰਾਂ ਦੋਸਤੋ ਕਈ ਹੋਰ ਵੀ ਸਨ, ਵਕਤ ਰੁਕਣ ਲਈ ਕਹਿ ਰਿਹਾ। ਕੱਲ੍ਹ ਨੂੰ ਇਸੇ ਵੇਲੇ ਖਬਰ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਬਹੁਤ ਬਹੁਤ ਧੰਨਵਾਦ।